ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਲੱਗਦਾ ਹੈ ਇਹਨਾਂ ਨੂੰ ਕਿਸੇ ਦਾ ਡਰ ਖੌਫ ਨਹੀਂ ਰਿਹਾ, ਕਿਉਂਕਿ ਅਸੀਂ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਇੱਕ ਪੌਸ਼ ਇਲਾਕਾ ਤੇਜਬਾਗ ਕਲੋਨੀ, ਜਿੱਥੇ ਬੀਤੀ ਰਾਤ ਚੋਰ ਇਸ ਘਰ ਦੇ ਵਿੱਚ ਵੜ ਗਏ। ਘਰ ਦੇ ਮਾਲਕ ਇੱਕ ਕਮਰੇ ਵਿੱਚ ਸੋ ਰਹੇ ਸੀ, ਪਰ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਸੀ ਕਿ ਉਹ ਸ਼ਰੇਆਮ ਇਸ ਘਰ ਦੇ ਵਿੱਚ ਵੜ ਕੇ ਬੈਠੇ ਰਹੇ। ਕੱਲਾ ਕੱਲਾ ਦਰਾਜ਼, ਅਲਮਾਰੀ ਤੇ ਹੋਰ ਸਾਰਾ ਸਮਾਨ ਉਹਨਾਂ ਨੇ ਖੰਗਾਲ ਸੁੱਟਿਆ। ਅਲਮਾਰੀ ਵਿੱਚ ਪਿਆ ਕੈਸ਼ ਤਕਰੀਬਨ ਪੰਦਰਾਂ ਵੀਹ ਹਜ਼ਾਰ ਰੁਪਇਆ ਜਿੱਥੇ ਉਹਨਾਂ ਦੇ ਹੱਥ ਲੱਗਿਆ, ਉੱਥੇ ਹੀ ਘਰ ਦੇ ਪਿਛਲੇ ਪਾਸੇ ਬਣੇ ਬਾਥਰੂਮ ਦੀਆਂ ਟੂਟੀਆਂ ਤੱਕ ਉਹ ਲਾਹ ਕੇ ਲੈ ਗਏ। ਘਰ ਮਾਲਕਾਂ ਨੂੰ ਇਹ ਵੀ ਸਮਝ ਨਹੀਂ ਆਈ ਕਿ ਉਹ ਰੋਲਾ ਪਾਣ ਜਾਂ ਕੀ ਕਰਨ। ਸਿਰਫ ਔਰ ਸਿਰਫ ਜਦੋਂ ਮਾਤਾ ਦੋ ਵਜੇ ਬਾਥਰੂਮ ਕਰਨ ਲਈ ਉੱਠੀ ਤਾਂ ਉਸਨੇ ਦੇਖਿਆ ਸਾਰੇ ਘਰ ਦੀਆਂ ਲਾਈਟਾਂ ਜਗੀਆਂ ਹੋਈਆਂ ਸੀ ਤੇ ਕੁਝ ਲੋਕ ਉਹਨਾਂ ਦੇ ਘਰ 'ਚ ਵੜੇ ਹੋਏ ਸੀ। ਇਸ ਕਰਕੇ ਉਹਨਾਂ ਭੱਜ ਕੇ ਆਪਣੇ ਬੈੱਡਰੂਮ ਦਾ ਕੁੰਡਾ ਲਗਾ ਲਿਆ ਤੇ ਆਪਣੇ ਬੇਟੇ ਨੂੰ ਬਾਹਰ ਜਾਣ ਤੋਂ ਰੋਕਿਆ। ਇਸ ਕਦਰ ਉਹ ਡਰ ਚੁੱਕੇ ਸੀ। ਮੌਕੇ ਤੇ ਪੁਲਿਸ ਪਾਰਟੀ ਪਹੁੰਚੀ। ਪੁਲਿਸ ਪਾਰਟੀ ਵੱਲੋਂ ਸਾਰੇ ਸਬੂਤਾਂ ਨੂੰ ਚੰਗੀ ਤਰ੍ਹਾਂ ਖੰਗਾਲਿਆ ਗਿਆ, ਚੈੱਕ ਕੀਤਾ ਗਿਆ। ਇਸ ਤੋਂ ਬਾਅਦ ਪਰਿਵਾਰ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ ਗਿਆ, ਪਰ ਪਰਿਵਾਰ ਦਾ ਕਹਿਣਾ ਹੈ ਕਿ ਆਖਰ ਉਹ ਆਪਣੇ ਆਪ ਨੂੰ ਸੁਰੱਖਿਅਤ ਕਿਸ ਤਰ੍ਹਾਂ ਮਹਿਸੂਸ ਕਰਨ। ਰਾਤ ਉਹਨਾਂ ਦੇ ਘਰ ਦੇ ਵਿੱਚ ਚੋਰ ਵੜੇ ਹੋਏ ਸੀ ਤੇ ਉਹ ਕਮਰੇ ਦਾ ਕੁੰਡਾ ਜਿੰਦਾ ਲਾ ਕੇ ਅੰਦਰ ਬੈਠੇ ਸੀ। ਇਸ ਕਦਰ ਉਹਨਾਂ ਦੇ ਅੰਦਰ ਡਰ ਤੇ ਸਹਿਮ ਸੀ ਕਿ ਮਾਂ ਨੇ ਆਪਣੇ ਪੁੱਤ ਨੂੰ ਬਾਹਰ ਜਾਣ ਤੋਂ ਵੀ ਰੋਕ ਦਿੱਤਾ। ਆਖਰ ਕਿਸ ਤਰ੍ਹਾਂ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ? ਵੱਡਾ ਸਵਾਲ ਇਹ ਹੈ ਕਿ ਚੋਰਾਂ ਦਾ ਹੁਣ ਪੁਲਿਸ ਪ੍ਰਸ਼ਾਸਨ ਤੋਂ ਡਰ ਖਤਮ ਹੋਇਆ ਨਜ਼ਰ ਆ ਰਿਹਾ ਹੈ। ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਚਿਰਾਗ ਸਿੰਗਲਾ ਜੀ।
ਹਾਂਜੀ।
ਮੈਂ ਤੇਜਬਾਗ ਕਲੋਨੀ ਦਾ ਰਹਿਣ ਵਾਲਾ ਵਾਸੀ ਹਾਂ, ਪਟਿਆਲੇ ਤੋਂ।
ਕੀ ਹੋਇਆ ਜੀ?
ਸਾਡੇ ਜੀ ਰਾਤ ਨੂੰ ਡੇਢ ਤੋਂ ਦੋ ਵਜੇ ਦਾ ਟਾਈਮ ਸੀਗਾ। ਦੋ ਵਜੇ ਦੇ ਕਰੀਬ ਮਾਤਾ ਜੀ ਉੱਠੇ ਨੇ ਬਾਥਰੂਮ ਕਰਨ ਵਾਸਤੇ ਅਤੇ ਉਹਨਾਂ ਨੇ ਦੇਖਿਆ, ਬਾਥਰੂਮ ਕਰਕੇ ਜਦੋਂ ਕਮਰੇ 'ਚ ਦੇਖਿਆ, ਕਹਿੰਦੇ ਲਾਈਟਾਂ ਚੱਲ ਰਹੀਆਂ ਨੇ। ਲਾਈਟਾਂ ਕਹਿੰਦੇ ਲਾਈਟਾਂ ਚੱਲਦੀਆਂ ਸੀਗੀਆਂ ਅਤੇ ਦੇਖਿਆ ਅਲਮਾਰੀਆਂ ਸਾਰੀਆਂ ਖੁੱਲ੍ਹੀਆਂ ਪਈਆਂ ਸੀਗੀਆਂ ਅਤੇ ਕੱਪੜੇ ਕੱਪੜੇ ਸਾਰੇ ਖੰਡਾਏ ਵੇ ਸੀਗੇ।
ਹੂੰ
ਮਾਤਾ ਜੀ ਡਰ ਗਏ, ਦਰਵਾਜ਼ੇ ਸਾਰੇ ਖੁੱਲ੍ਹੇ ਪਏ ਸੀਗੇ।
ਹੂੰ।
ਉਹ ਮੇਰੇ ਕੋਲ ਭੱਜ ਕੇ ਆਏ ਵੀ ਦੇਖ ਕੇ ਬੇਟਾ ਆਪਣੇ ਘਰ ਬੰਦੇ ਵੜ ਗਏ, ਚੋਰ ਵੜ ਗਏ।
ਹੂੰ।
ਅਸੀਂ ਕੁਛ ਨਹੀਂ ਕੀਤਾ, ਅਸੀਂ ਆਪਣੇ ਆਪ ਨੂੰ ਲੋਕ ਲਾ ਲਿਆ ਅਤੇ ਮੈਂ ਵੱਡੇ ਭਾਈ ਸਾਹਿਬ ਨੂੰ ਕਾਲ ਕੀਤੀ ਵੀ ਵੀਰੇ ਐਵੇਂ ਐਵੇਂ ਕਰਕੇ ਆਪਣੇ ਚੋਰ ਵੜ ਗਏ, ਬੰਦੇ ਵੜ ਗਏ, ਵੀ ਤੁਸੀਂ ਜਲਦੀ ਆਓ।
ਹੂੰ
ਇਹ ਫਟਾਫਟ ਸਵੇਰੇ ਢਾਈ ਵਜੇ ਦਾ ਟਾਈਮ ਸੀਗਾ, ਇਹ ਆਏ ਅਤੇ ਅਸੀਂ ਦੇਖਿਆ ਜੀ ਉੱਪਰੋਂ ਸਾਡੇ ਸਾਰੇ ਦਰਵਾਜ਼ੇ ਤੋੜੇ ਵੇ ਨੇ, ਅੰਦਰੋਂ ਪਿੱਛੋਂ ਵਾਸ਼ਿੰਗ ਏਰੀਆ ਜਿਹੜਾ ਜਿੱਥੇ ਵਾਸ਼ਿੰਗ ਮਸ਼ੀਨ ਪਈ ਆ, ਉਹਦੀਆਂ ਟੂਟੀਆਂ ਪੱਟੀਆਂ ਵੀਆਂ ਨੇ, ਇੱਧਰ ਤਾਲੇ ਤੋੜੇ ਪਏ ਨੇ। ਅੰਦਰ ਮੰਦਰ ਦਾ ਜਿਹੜਾ ਹੈਗਾ, ਮੰਦਰ ਦੇ ਵਿੱਚ ਚਾਂਦੀ ਦੀ ਪਲੇਟ, ਚਮਚ, ਕਟੋਰੀ, ਜਿਹੜੀ ਮੰਦਰ ਦੀ ਸਮੱਗਰੀ ਹੁੰਦੀ ਆ, ਉਹ ਸਾਰਾ ਲੈ ਗਏ ਚੱਕ ਕੇ।
ਹੂੰ
ਅਤੇ ਮੰਦਰ ਦੇ ਵਿੱਚ ਆਪਾਂ ਜੋ ਦਸਵੰਤ ਕੱਢਦੇ ਹਾਂ, ਉਹ ਵੀ ਗੱਲਾ ਚੱਕ ਕੇ ਲੈ ਗਏ।
ਇਸ ਤੋਂ ਇਲਾਵਾ ਹੋਰ ਕੋਈ ਕੀਮਤੀ ਸਮਾਨ ਚੋਰੀ ਹੋਇਆ?
ਅਲਮਾਰੀਆਂ ਸਾਰੀਆਂ ਫਰੋਲੀਆਂ ਪਈਆਂ ਨੇ ਜੀ, ਤੁਸੀਂ ਦੇਖ ਹੀ ਲਿੱਤਾ ਹੈਗਾ ਅੰਦਰ, ਤੁਸੀਂ ਘੁਮਾ ਦਿਓ ਕੈਮਰਾ ਇੱਕ ਵਾਰ ਤੁਸੀਂ।
ਜੀ।
ਅਤੇ ਗੱਲ ਇਹ ਹੈ ਵੀ ਜਿੰਨਾ ਕੈਸ਼ ਹੁੰਦਾ ਆਪਣਾ ਆਪਾਂ ਰੱਖਦੇ ਹਾਂ ਨੋਰਮਲ ਘਰ ਦੇ ਯੂਜ਼ ਵਾਸਤੇ, ਸਾਡਾ ਵੀਹ ਕੁ ਹਜ਼ਾਰ ਰੁਪਇਆ ਸੀਗਾ ਕੈਸ਼ ਦਾ ਸਮਾਨ, ਕੈਸ਼ ਸੀਗਾ ਕੁਛ, ਉਹ ਚੱਕ ਕੇ ਲੈ ਗਏ ਜੀ ਉਹ।
ਹੂੰ ਤੇ ਹੋਰ ਕੋਈ ਕੀਮਤੀ ਚੀਜ਼ ਤਾਂ ਨਹੀਂ?
ਨਹੀਂ, ਹੋਰ ਤਾਂ ਕੋਈ ਅਜੇ ਫਿਲਹਾਲ ਦੇਖੇ ਨਹੀਂ, ਜਿਵੇਂ ਜਿਵੇਂ ਕੋਈ ਮੰਮੀ ਕਰ ਰਹੇ ਨੇ, ਜੋ ਜੋ ਅੱਗੇ ਆਊਗਾ ਉਵੇਂ ਉਹ ਤੁਹਾਨੂੰ ਦੱਸ ਦਾਂਗੇ ਅੱਗੇ।
ਹੂੰ ਕੁਝ ਦੇਖਿਆ ਵੀ ਕਿੰਨੇ ਲੋਕ ਸੀ ਜਾਂ ਕਿਵੇਂ?
ਨਹੀਂ, ਸਾਨੂੰ ਕੁਛ ਨਹੀਂ ਪਤਾ ਹੈਗਾ ਜੀ ਕਿੰਨੇ ਲੋਕ ਸੀਗੇ, ਕੌਣ ਸੀਗੇ।
ਹੂੰ
ਸਾਡੀ ਜਿਵੇਂ ਦੋ ਢਾਈ ਵਜੇ ਮਦਰ ਦੀ ਅੱਖ ਖੁੱਲ੍ਹਦੀ ਆ, ਉਹ ਦੇਖਦੇ ਨੇ, ਜਗਾਉਂਦੇ ਨੇ, ਜਿਵੇਂ ਉਹ ਕਹਿੰਦੇ ਨੇ ਬੰਦੇ ਆ ਗਏ, ਬੰਦੇ ਆ ਗਏ, ਤਾਂ ਉਹ ਭੱਜ ਜਾਂਦੇ ਨੇ।
ਹੂੰ ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ?
ਨਹੀਂ, ਉਹ ਸਾਡੇ ਤਾਂ ਨਹੀਂ ਲੱਗਿਆ ਹੋਇਆ ਜੀ, ਆਹਮਣੇ ਸਾਹਮਣੇ ਪੜੋਸੀਆਂ ਨੂੰ ਕਹਿ ਦਿੱਤਾ ਗਿਆ ਹੈਗਾ, ਉਹ ਸਾਨੂੰ ਕੱਢ ਕੇ ਦੇ ਦੇਣ।
ਕਿਵੇਂ ਦੇਖਦੇ ਹੋ ਵੀ ਚੋਰਾਂ ਦੇ ਹੌਸਲੇ ਇਸ ਤਰ੍ਹਾਂ ਬੁਲੰਦ ਹੋਏ ਹੋਏ ਨੇ?
ਅਸੀਂ ਤਾਂ ਆਪ ਸੋਚ ਕੇ ਹੈਰਾਨ ਆ ਜੀ, ਉਹਨਾਂ ਦਾ ਇੰਨਾ ਕਿੰਨੀ ਜੁਰਤ ਹੋ ਗਈ, ਉਹ ਘਰਾਂ ਦੇ ਵਿੱਚ ਆ ਕੇ ਸਾਡਾ ਤਾਂ ਰਹਿਣਾ ਦੁੱਭਰ ਹੋ ਗਿਆ। ਅਸੀਂ ਕਿਵੇਂ ਆਪਣੇ ਆਪ ਨੂੰ ਸੇਫ ਰੱਖੀਏ, ਕਿਵੇਂ ਆਪਣੇ ਆਪ ਨੂੰ ਸੇਫ ਫੀਲ ਕਰ ਰਹੇ ਹਾਂ ਵੀ ਇਹਨਾਂ ਦੀ ਇੰਨੀ ਜੁਰਤ ਹੋ ਗਈ ਵੀ ਉਹ ਘਰਾਂ ਦੇ ਵਿੱਚ ਆ ਕੇ ਐਵੇਂ ਡਾਕੇ ਚੋਰੀਆਂ ਹੋ ਰਹੀਆਂ ਨੇ।